ਆਹੋ।
ਹਾਂ।
ਅੱਗੇ ਅੱਧਾ ਵੱਜਦਾ, ਸਾਨੂੰ ਪਤਾ ਨਹੀਂ ਅੱਧਾ ਕਿੰਨਾ ਹੁੰਦਾ।
ਐਡੀ ਕੁ ਵਾਇਲ।
ਮੈਂ ਪਹਿਲੀ ਵਾਰ ਆਇਆ।
ਜੇ ਆਪਾਂ ਚਾਰ ਪੰਜ ਐਮਐਲ ਚ ਕਰਦੇ ਆ ਤੇ ਦੋ ਹੀ ਐਮਐਲ ਬਚੂਗਾ ਨਾ ਪਿੱਛੇ।
ਦੋ ਕਿਉਂ ਬਚੂਗਾ, ਢਾਈ ਕਿਉਂ ਨਹੀਂ ਬਚੂਗਾ?
ਮੈਂ ਕਿਹਾ ਜੇ ਚਾਰ ਚ ਕਰਾਂਗੇ ਦੋ ਬਚੂ, ਪੰਜ ਚ ਕਰਾਂਗੇ ਤਾਂ ਢਾਈ ਚ।
ਕਾਊਂਟਰ ਤੇ ਡਾਕਟਰ ਨਾਲ ਗੱਲ ਕਰ।
ਬੁਲਾਓ।
ਉੱਥੇ
ਘੰਟਾ ਹੋ ਗਿਆ, ਡਾਕਟਰ ਨਹੀਂ ਆ ਰਿਹਾ।
ਜਿਹੜਾ ਉਹ ਟੀਕਾ ਲੱਗ ਗਿਆ ਤੁਹਾਨੂੰ ਬੁਲਾਓ।
ਔਰ ਯਾਰ ਕੁਛ ਪਤਾ ਦਾ ਵਾਸਤਾ ਨਹੀਂ ਕੁਛ।
ਸਵੇਰੇ ਸਵੇਰੇ ਪੰਜ ਸੌ ਐਮਐਲ ਕਿਉਂ ਲਾਇਆ?
ਤੇ ਉਹ ਤਾਂ ਫਿਰ ਕੀ ਹੋ ਗਿਆ ਜੇ ਪਈ ਹੈ ਤਾਂ ਪਿਲਾ ਦੇਣੀ ਹੈ ਬੋਤਲ।
ਹੁਣ ਕੀ ਹੋਇਆ?
ਤੂੰ ਲਾਇਓ ਜੇ ਪਈ ਆ ਤੁਹਾਡੇ ਕੋਲ।
ਹੁਣ ਦਸ ਟੀਕੇ ਲਾਏ।
ਜੇ ਸਾਡੇ ਕੋਲ ਹੋਰ ਕੁਛ ਪਿਆ ਹੋਰ
ਇਹ- ਇਹ ਕਿਉਂ ਹੋਇਆ?
ਵੀਰੇ, ਮੈਂ ਆਪ ਟੀਕਾ ਸਹੀ ਲਾਇਆ, ਜੋ ਤੁਸੀਂ ਐਕਸਪਲੇਨੇਸ਼ਨ ਲੈਣੀ ਹੈ ਡਾਕਟਰ ਤੋਂ ਲੈ ਤੇ ਗੱਲ ਕਰੋ ਨਾ, ਮੈਂ ਸਿਸਟਰ ਹੈ।
ਫਿਰ ਡਾਕਟਰ ਬੁਲਾਓ ਨਾ ਉਰੇ।
ਫਿਰ ਮੈਮ, ਤੁਸੀਂ ਕਿਉਂ ਟੀਕਾ ਲਾਇਆ ਜੀ?
ਫਿਰ ਤੁਸੀਂ ਕਿਉਂ ਟੀਕਾ ਲਾਇਆ?
ਵਿੱਚ ਤਾਂ ਤਿੰਨ ਚਾਰ ਟੀਕੇ।
ਐਮਐਲ ਕਾਹਦੇ ਲਾਇਆ ਸਵੇਰੇ?
ਵੀਰੇ, ਜੇ ਤਾਂ ਇਹਨਾਂ ਦੀ ਬੋਤਲ ਵੀਰੇ, ਇਹਦੇ ਵਿੱਚ ਨਹੀਂ
ਤੁਸੀਂ ਕਹਿੰਦੇ ਪੰਜ ਸੌ
ਇਹ ਕਿੰਨੇ ਐਮਐਲ
ਆ ਵੀ ਆ ਜੀ, ਆ ਵੀ ਉਹ।
ਇੱਧਰ ਕਿੰਨੀ ਲਾਈ? ਉਹ ਨਹੀਂ ਹੈਗੀ ਆਪਣੀ। ਇੱਧਰ ਕਿੰਨੇ ਐਮਐਲ
ਵੀਰੇ, ਇਹ ਤੁਹਾਡੀ ਨਹੀਂ
ਇਹ ਨਹੀਂ ਹੈਗੀ, ਲਾਈ ਤਾਂ ਸੌ ਐਮਐਲ ਆ।
ਲਾਈ ਤਾਂ ਸੌ ਐਮਐਲ।
ਕਹਿੰਦੇ ਵਾਧੂ ਪੈਸਾ ਲਾਤਾ ਕਹਿੰਦੇ।
ਖੜ ਜਾ ਇੱਕ ਮਿੰਟ, ਚੁੱਪ ਕਰ।
ਚੁੱਪ ਕਰ, ਖੜ ਜਾ ਯਾਰ, ਉਹਨੂੰ ਗੱਲ ਕਰ ਰਿਹਾ।
ਸੱਤ ਲੱਖ ਯੂਨਿਟ ਦਾ
ਪਿਆਰ ਨਾਲ ਗੱਲ।
ਨਾ।
ਉਹਦੇ ਵਿੱਚ ਤਿੰਨ ਤਿੰਨ ਚਾਰ ਟੀਕੇ ਹੋਰ ਵਿੱਚ ਵੀ ਪਏ ਨੇ।
ਉਹਦੇ ਵਿੱਚ ਕਦੋਂ ਪਾਏ ਆ? ਸਾਢੇ ਸੱਤ ਹੀ ਪਾਏ, ਅੱਧਾ ਟੀਕਾ ਤੁਹਾਡੇ ਕੋਲੇ ਤਾਂ ਹੈ।
ਅੱਧਾ ਉਹ।
ਹਾਂ।
ਅੱਗੇ ਅੱਧਾ ਵੱਜਦਾ, ਸਾਨੂੰ ਪਤਾ ਨਹੀਂ ਅੱਧਾ ਕਿੰਨਾ ਹੁੰਦਾ।
ਐਡੀ ਕੁ ਵਾਇਲ।
ਮੈਂ ਪਹਿਲੀ ਵਾਰ ਆਇਆ।
ਜੇ ਆਪਾਂ ਚਾਰ ਪੰਜ ਐਮਐਲ ਚ ਕਰਦੇ ਆ ਤੇ ਦੋ ਹੀ ਐਮਐਲ ਬਚੂਗਾ ਨਾ ਪਿੱਛੇ।
ਦੋ ਕਿਉਂ ਬਚੂਗਾ, ਢਾਈ ਕਿਉਂ ਨਹੀਂ ਬਚੂਗਾ?
ਮੈਂ ਕਿਹਾ ਜੇ ਚਾਰ ਚ ਕਰਾਂਗੇ ਦੋ ਬਚੂ, ਪੰਜ ਚ ਕਰਾਂਗੇ ਤਾਂ ਢਾਈ ਫਿਰ।
ਕਾਊਂਟਰ ਤੇ ਡਾਕਟਰ ਨਾਲ ਗੱਲ ਕਰ।
ਬੁਲਾਓ।
ਡਾਕਟਰ ਉਰੇ ਬੁਲਾਓ ਜੀ।
ਘੰਟਾ ਹੋ ਗਿਆ, ਡਾਕਟਰ ਨਹੀਂ ਆ ਰਿਹਾ।
ਜਿਹੜਾ ਉਹ ਟੀਕਾ ਲੱਗ ਗਿਆ ਤੁਹਾਨੂੰ ਬੁਲਾਓ।
ਔਰ ਯਾਰ ਕੁਛ ਪਤਾ ਦਾ ਵਾਸਤਾ ਨਹੀਂ ਕੁਛ, ਉਰੇ ਬਣ ਜਾਂਦੇ ਉਰੇ ਡਾਕਟਰ ਉਰੇ। ਇਹੋ ਜਿਹੇ ਕੋਟ ਤਾਂ ਹੁਣ ਅਸੀਂ ਪਾ ਲੈਣੇ, ਤੁਸੀਂ ਵੀਹ ਪਾ
ਮਰੀਜ਼ ਹੋ ਰਹੀ ਹੈ,
ਇੱਦੀ ਕਹੇ ਤੇ ਰਿਹਾ, ਡਾਕਟਰ ਬੁਲਾ ਲਓ।
ਮੈਂ ਵੀਡੀਓ ਅੰਦਰ ਵੀਡੀਓ ਨਾ ਬਣਾਓ।
ਨਹੀਂ ਭੇਜਣੀ ਰਿਪੋਰਟਰ ਨੂੰ ਭੇਜਣੀ।
ਨਾ ਨਾ, ਜਦੋਂ ਮਰਜ਼ੀ ਵੀ ਅੰਦਰ ਨਾ ਬਣਾਓ ਵੀਡੀਓ, ਹੱਥ ਮਾਰ ਕੇ ਭੇਜ ਦਿਓ।
ਚਲੋ ਇੱਧਰ ਨਾ ਬਣਾ, ਉੱਧਰ ਬਣਾ ਲੈ।
ਨਾ ਨਾ, ਅੰਦਰ ਬਣਾਓ।
ਚੰਗਾ ਭਲਾ ਦੀ ਯਾਰ, ਇੱਕਦਮ।
ਬੋਲੋ ਬੋਲੋ।
ਇੱਕ ਮਿੰਟ ਪਹਿਲਾਂ ਮੇਰੇ ਨਾਲ ਗੱਲ ਕਰੀ ਆ ਫੋਨ ਤੇ ਵੀ ਚਾਟੀ, ਮੈਂ ਠੀਕ ਆ। ਉੱਪਰ ਆਂਦਿਆਂ ਦੇ ਨਾਲ ਦਸ ਟੀਕੇ ਲਾਤੇ ਮੇਰੇ।
ਬਾਈ, ਡਾਕਟਰ ਕਦੋਂ ਤੋਂ ਨਹੀਂ ਆਏ ਉਰੇ?
ਡਾਕਟਰ ਪੰਤਾਲੀ ਚ ਪੰਤਾਲੀ ਛਿਆਲੀ ਮਿੰਟ ਹੋ ਗਏ, ਡਾਕਟਰ ਹੁਣ ਤੱਕ ਨਹੀਂ ਆਇਆ ਹੈਗਾ। ਆ ਪੁਲਿਸ ਵਾਲੇ ਨੇ ਕਹਿੰਦੇ ਡਾਕਟਰ ਨਹੀਂ ਆ ਰਿਹਾ।
ਡਾਕਟਰ ਕੋਈ ਵੀ ਨਹੀਂ ਹੈਗਾ, ਕੋਈ ਹੋਰ ਬਾਹਰ
ਸਾਰੇ ਪੇਸ਼ੈਂਟ ਸਾਰੇ ਤੰਗ ਹੋ ਰਹੇ ਨੇ।
ਉਧਰ ਉਹ ਵਿਚਾਰਾ ਸਾਹ ਲੈ ਰਿਹਾ, ਦਿਲ ਦਾ ਮਰੀਜ਼ ਆ, ਉਹਦੇ ਕੋਲ ਵੀ ਡਾਕਟਰ ਨਹੀਂ ਹੈਗਾ।
ਆਏ ਸੀਨੀਅਰ
ਉਹ ਦਿਖਾ ਯਾਰ।
ਆ ਬੰਦੇ ਉਰੇ ਐਮਰਜੈਂਸੀ ਨੇ, ਉਹਦੇ ਡਾਕਟਰ ਨਹੀਂ ਆ ਰਹੇ।
ਉਧਰ ਨੂੰ ਲੈ ਲਓ।
ਨੁਕਸਾਨ ਤਾਂ ਯਾਰ ਮੈਂ ਕਹ ਮੈਂ ਕਹਿ ਰਿਹਾ, ਮੇਰੀ ਗੱਲ ਸੁਣ, ਮੈਂ ਕਹਿ ਰਿਹਾ ਵੀ ਡਾਕਟਰ ਹੋਰ ਮੈਂ ਡਾਕਟਰ ਦਾ ਬੁਲਾ ਲਓ, ਚੱਲ ਸਾਡੇ ਨਾਲ ਮਾਰ ਤਾਂ ਹੋਣੀ ਇਹਨਾਂ ਨੇ।
ਮੇਰਾ ਨਾਮ ਜੀ ਗੌਰਵ ਸਿੰਘ ਜੀ, ਮੈਂ ਜੀ ਜਲਾਲ ਖੇੜੇ ਤੋਂ ਜੀ। ਇਹ ਮਤਲਬ ਮੇਰੇ ਯਾਰ ਦੋਸਤ ਦਾ ਲਾਣੇਦਾਰ ਸੀ ਜੀ, ਉਹਦੇ ਗਲਤ ਟੀਕਾ ਲਾ ਕੇ ਹੀ ਉਹਨਾਂ ਦੀ ਡੈਥ ਕਰਤੀ ਜੀ। ਮਤਲਬ ਪੰਜ ਦਸ ਮਿੰਟ ਪਹਿਲਾਂ ਉਹਨਾਂ ਨੂੰ ਮਿਲੇ ਸੀ, ਮਤਲਬ ਉਹਨਾਂ ਦੀ ਸਿਚੁਏਸ਼ਨ ਠੀਕ ਸੀ ਜਮੀ ਸਹੀ।
ਗਲਤ ਟੀਕੇ ਲਾਏ ਨੇ ਜੀ।
ਇੱਕ ਮਿੰਟ ਜਬ ਕੀ ਨਾਮ ਹੈ ਆਪਣਾ?
ਮੇਰਾ ਅਮਰੀਕ ਸਿੰਘ ਨਾਂ ਜੀ।
ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ ਸਰ?
ਮੇਰੇ ਪਾਪਾ ਨੇ ਜੀ ਇਹ ਸੁਖਦੇਵ ਸਿੰਘ, ਇਹਨਾਂ ਨੇ ਉਹ ਲਾਇਆ ਪੋਲੀਮੈਕਸ ਟੀਕਾ, ਉਹਦੀ ਡੋਜ਼ ਤੇਜ਼ ਲਾਈ ਇਹਨਾਂ ਨੇ, ਸਾਢੇ ਸੱਤ ਲੱਖ ਤੋਂ ਉੱਪਰ ਲਾਈ। ਉਹਦੇ ਬਾਅਦ ਇਹਨਾਂ ਨੇ ਦਸ ਟੀਕੇ ਹੋਰ ਲਾਏ, ਸੱਤ ਅੱਠ ਟੀਕੇ ਘੱਟੋ ਘੱਟ, ਕਦੇ ਟੀਕੇ ਨਹੀਂ ਲੱਗਦੇ। ਅੱਜ ਇਹਨਾਂ ਨੇ ਸਾਰੀ ਕੱਲ੍ਹ ਰਿਪੋਰਟਾਂ ਕਰੀਆਂ, ਰਿਪੋਰਟਾਂ ਕਰਨ ਤੋਂ ਬਾਅਦ ਟੀਕੇ ਲਾ ਰਹੇ ਨੇ। ਜੇ ਇਹਨਾਂ ਨੂੰ ਪਤਾ ਰਿਪੋਰਟ 'ਚ ਖਰਾਬ ਆ ਰਿਹਾ ਕੁਛ, ਨਾ ਲਾਉਣ ਟੀਕੇ, ਘਰੇ ਭੇਜ ਦਿੰਦੇ। ਇਹ ਟੀਕੇ ਲਾ ਲਾ ਕੇ ਜਾਣ ਕੇ ਮਾਰਿਆ ਜੀ ਇਹਨਾਂ ਨੇ। ਉਹ ਠੀਕ ਦੇ ਜੀ, ਰੋਟੀ ਖਾਂਦੇ ਤੇ ਜੀ, ਜਾਣ ਕੇ ਟੀਕਾ ਲਾਇਆ ਜੀ ਇਹਨਾਂ ਨੇ ਜੀ।
ਹੋਇਆ ਕੀ ਸੀ ਇਹਨਾਂ ਨੂੰ?
ਹੋਇਆ ਬਸ ਪਿਸ਼ਾਬ 'ਚ ਦਿੱਕਤ ਆਉਂਦੀ ਸੀ ਇਕੱਲੇ ਪਿਸ਼ਾਬ, ਟੀਕੇ ਲੱਗ ਰਹੇ, ਰਿਪੋਰਟਾਂ ਰੋਜ਼ ਕਰ ਰਹੇ ਤੇ ਇਹ ਬਾਹਰੋਂ ਇਕੱਠਾ ਕਰਾ ਕੇ ਟਿਕਟ ਕਰਦੇ ਤੇ ਜੀ ਇਹ। ਤੇ ਉਹ ਜਿਹੜਾ ਡਾਕਟਰ ਸੀ ਉਹ ਨਾਲ ਦੀ ਨਾਲ ਭੱਜ ਗਿਆ, ਉਹ ਖੜਿਆ ਨਹੀਂ ਹੈਗਾ ਕੋਈ।
ਆਸ਼ੀਸ਼ ਭਗਤ ਡਾਕਟਰ ਸੀਗੇ, ਆਸ਼ੀਸ਼ ਭਗਤ ਸੀਗੇ ਜੀ।
ਕੀ ਨਾਮ ਹੈ ਡਾਕਟਰ ਦਾ?
ਅਸੀਂ ਅਸੀਤ ਭਗਤ ਸੀਗਾ ਜੀ,
ਤੇ ਉਹ ਤੁਹਾ- ਤੁਹਾਡੇ ਪੇਰੈਂਟਸ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ?
ਕੋਈ ਬਾਰਾਂ ਨੰਬਰ ਵਾਰਡ 'ਚ ਸੀਗੀ ਜੀ।
ਬਾਰਾਂ ਨੰਬਰ ਵਾਰਡ ਸੀਗੇ, ਆਸ਼ੀਸ਼ ਭਗਤ ਡਾਕਟਰ ਸੀਗੇ ਜੀ।
ਹੁਣ ਤੱਕ ਕੋਈ ਤੁਹਾਡੇ ਕੋਲ ਅਪਰੋਚ ਕੀਤੀ ਹੈ ਅਫੀਸ਼ੀਅਲ
ਕੋਈ ਡਾਕਟਰ ਨਹੀਂ ਆਇਆ
ਕੋਈ
ਪ੍ਰਸ਼ਾਸਨ ਨੇ?
ਜੀ। ਪੁਲਿਸ ਵਾਲੇ ਆਉਂਦੇ ਨੇ, ਕਹਿੰਦੇ ਨੇ ਇੱਧਰ ਆਇਓ, ਉੱਧਰ ਆਇਓ ਜੀ,
ਡਾਕਟਰ ਨਹੀਂ ਆਇਆ ਜੀ, ਕੋਈ ਵੀ ਨਹੀਂ। ਪੁਲਿਸ ਵਾਲੇ ਆਉਂਦੇ ਨੇ, ਗੱਲ ਕਰਕੇ ਵਗ ਜਾਂਦੇ ਨੇ ਵੀ ਡਾਕਟਰ ਆ ਰਹੇ ਨੇ, ਆ ਰਹੇ ਨੇ, ਕੋਈ ਨਹੀਂ ਆਉਂਦਾ ਜੀ। ਸਾਨੂੰ ਤਿੰਨ ਘੰਟੇ ਤੋਂ ਜ਼ਿਆਦਾ ਟਾਈਮ ਹੋ ਗਿਆ ਹੋਊਗਾ ਜੀ।
ਕੋਈ ਨਹੀਂ ਆ ਰਿਹਾ ਜੀ ਉਰੇ ਜੀ।
ਇੱਕ ਮਿੰਟ,
ਮੇਰਾ ਨਾਮ ਗੁਰਜੰਟ ਸਿੰਘ ਹੈ, ਜਿਹਨੇ ਡੈਥ ਹੋਈ ਹੈ ਮੇਰੇ ਤਾਇਆ ਜੀ ਨੇ। ਮੈਂ ਘਰੋਂ ਰੋਟੀ ਲੈ ਕੇ ਆ ਰਿਹਾ ਸੀ ਅਤੇ ਮੈਂ ਪੰਜ ਮਿੰਟ ਪਹਿਲਾਂ ਤਾਏ ਨਾਲ ਗੱਲ ਕੀਤੀ। ਮੈਂ ਮੋਟਰਸਾਈਕਲ ਸਟੈਂਡ 'ਤੇ ਲਾ ਰਿਹਾ ਸੀ। ਮੈਂ ਤਾਏ ਨਾਲ ਗੱਲ ਕੀਤੀ, ਮੈਂ ਤਾਇਆ ਜੀ ਕਿਵੇਂ ਹੋ? ਤਾਏ ਨੂੰ ਕਹਿੰਦਾ ਕਿੱਥੋਂ ਜਾਂਟੀ? ਮੈਂ ਜੀ ਮੈਂ ਰੋਟੀ ਲੈ ਕੇ ਆ ਰਿਹਾ, ਮੈਂ ਥੱਲੇ ਆ ਸਾਈਕਲ ਸਟੈਂਡ 'ਚ। ਕਹਿੰਦਾ ਕੋਈ ਨਹੀਂ। ਮੈਂ ਯਾਰ ਉੱਪਰ ਉੱਪਰ ਜਾ ਕੇ ਪੌੜੀਆਂ 'ਤੇ ਚੜ੍ਹਿਆ, ਜਾਣ ਸਾਰ ਮੈਨੂੰ ਪਤਾ ਲੱਗਿਆ ਡੈਥ ਹੋ ਗਈ। ਮੈਨੂੰ ਪਤਾ ਲੱਗਿਆ ਵੀ ਤਾਇਆ ਜੀ ਬਾਥਰੂਮ 'ਚ ਜਾ ਕੇ ਉਹਨਾਂ ਦੀ ਥੋੜ੍ਹਾ ਸਾਹ 'ਚ ਪ੍ਰੋਬਲਮ ਆਈ ਤੀ, ਡਾਕਟਰ ਨੇ ਇੱਕ ਟੀਕਾ ਲਾਇਆ, ਚਾਰ ਇਕੱਠੇ ਟੀਕੇ ਲਾ ਕੇ ਉਹ ਡੈਥ ਹੋ ਗਿਆ ਉਹਨਾਂ ਦੀ। ਪੰਜ ਮਿੰਟ 'ਚ ਬੰਦਾ ਪੂਰਾ ਹੋ ਗਿਆ। ਮੈਨੂੰ ਪੌੜੀਆਂ ਚੜ੍ਹਦੇ ਚੜ੍ਹਦੇ ਬੰਦਾ ਪੂਰਾ ਹੋ ਗਿਆ। ਅਤੇ
ਇਹਨਾਂ ਨੇ ਵਿੱਚ ਐਂ ਕਿਹਾ ਵੀ ਸਾਡੇ ਕੋਲ ਟੀਕਾ ਫਾਲਤੂ ਪੈਂਦੇ ਸੀ ਤਾਂ ਲਾਤਾ।
ਅਤੇ ਅਸੀਂ ਨੇ ਨਰਸ ਨੂੰ, ਅਸੀਂ ਨੇ ਦੋ ਘੰਟੇ ਬਾਅਦ ਨਰਸ ਆਏ, ਉਹ ਤੋਂ ਪੁੱਛਿਆ ਵੀ ਉਹਨੇ ਟੀਕਾ ਕਿਉਂ ਲਾਇਆ? ਕਹਿੰਦੀ ਪਾ ਇਹ ਇਹ ਟੀਕਾ ਇਹ ਟੀਕਾ ਕਹਿੰਦੀ ਫਾਲਤੂ ਸੀ ਤਾਂ ਲਾਤਾ।
ਵੀਡੀਓ ਵੀ ਪਈ ਹੈ ਜੀ।
ਕਹਿੰਦੀ ਜੇ ਐਂ ਫਾਲਤੂ ਬੰਦੇ ਬੰਦੇ ਮਰਾਉਣ ਥੋੜ੍ਹੀ ਲਿਆਵਾਂਗੇ ਅਸੀਂ।
ਲੱਖਾਂ ਟੀਕਾ ਪਿਆ, ਸਾਰੇ ਲਾ ਦੇਣਗੇ ਮਰੀਜ਼ ਦੇ।
ਸਾਡੇ ਨੇ ਟੀਕੇ ਮਹਿੰਗੇ ਟੀਕੇ ਪਏ ਨੇ ਜੀ। ਕੰਮ ਛੱਡ ਦਿਨ 'ਚ ਅਸੀਂ ਦਿਹਾੜੀਆਂ ਕਰਦੇ, ਰਾਤ ਨੂੰ ਜਾ ਕੇ ਮਰੀਜ਼ਾਂ ਨੂੰ ਸਾਂਭਦੇ ਹਾਂ ਉਰੇ।
ਕਿਹੜੀ ਜਗ੍ਹਾ ਤੇ ਹੋ ਤੁਸੀਂ? ਕਿਹੜੇ ਹਸਪਤਾਲ 'ਚ ਹੋ?
ਰਜਿੰਦਰਾ ਹਸਪਤਾਲ ਹੈ, ਬਾਰਾਂ ਨੰਬਰ ਵਾਰਡ ਹੈ ਜੀ, ਇੱਕ ਸੌ ਅਠਾਰਾਂ ਨੰਬਰ ਟੇਬਲ ਹੈ ਸਾਡਾ ਜੀ ਉਰੇ।
ਕੋਈ
ਹੁਣ ਤੱਕ ਕੋਈ ਪ੍ਰਸ਼ਾਸਨ ਆਇਆ ਤੁਹਾਡੇ ਕੋਲ ਗੱਲ ਕਰਨ?
ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਬੁਲਾ ਕੇ ਉੱਧਰ ਲੈ ਜਾਂਦਾ ਜੀ ਸਾਨੂੰ ਬਸ ਵੀ ਇਹ ਸਰ ਨਾਲ ਗੱਲ ਕਰੋ, ਇਹ ਸਰ ਨਾਲ ਗੱਲ ਕਰੋ।
ਪ੍ਰਸ਼ਾਸਨ ਦਾ ਮਿਲਿਆ ਹੋਇਆ ਜੀ।
ਡਾਕਟਰ ਕੋਈ ਨਹੀਂ ਪਹੁੰਚਿਆ ਉਰੇ। ਜਿਹੜੇ ਨਰਸਾਂ ਲੱਗੀਆਂ ਹੋਈਆਂ ਨੇ ਜੀ, ਕੋਈ ਪੰਜ ਪੜ੍ਹੀ ਆ, ਕੋਈ ਦਸ ਪੜ੍ਹੀ ਆ, ਚਿੱਟੇ ਉਹਨਾਂ ਨੂੰ ਪਾ ਦਿੰਦੇ ਕੋਟ ਉਹਨਾਂ ਦੇ। ਇਹੋ ਜਿਹੇ ਕੋਟ ਦਾ ਰਜਿੰਦਰਾ ਹਸਪਤਾਲ ਪੰਜ ਪੰਜ ਰੁਪਏ 'ਚ ਮਿਲਦੇ ਨੇ ਉੱਥੇ, ਉੱਥੇ ਸੰਡੇ ਸੇਲ 'ਚੋਂ ਮਿਲਦੇ ਨੇ ਜੀ।
ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਸਾਡੀ ਮੰਗ ਹੈ ਸਾਨੂੰ ਉਹ ਮੇਰੇ ਡਾਕਟਰ ਨੂੰ ਗੱਲ ਕਰਾਓ ਜੀ ਵੀ ਕੀ ਪ੍ਰੋਬਲਮ ਹੈ, ਇਹ ਇਨਸਾਫ ਚਾਹੀਦਾ ਸਾਨੂੰ ਆਪਣਾ।